Channel ਵਿੱਚ ਜੁੜ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜਿਹੜੇ ਵੀਰ ਭੈਣ ਸਾਡੇ ਚੈਨਲ ਤੋਂ ਪਹਿਲੀ ਵਾਰੀ ਜੁੜ ਰਹੇ ਤਾਂ ਉਹ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ। ਲਓ ਜੀ, ਅੱਜ ਅਸੀਂ ਤਿਆਰ ਕਰਾਂਗੇ ਮੋਮੋਸ ਨੂੰ। ਅੱਜ ਕੋਈ ਜ਼ਿਆਦਾ ਆਪਾਂ ਵੱਡੀ ਰੈਸਪੀ ਨਹੀਂ ਸ਼ੇਅਰ ਕਰਨੀ, ਸਿਰਫ ਮੋਮੋਸ ਪੈਕ ਕਰਨ ਦਾ ਤਰੀਕਾ ਸਮਝਾਉਣਾ ਜੀ। ਜਿਨ੍ਹਾਂ ਵੀਰਾਂ ਭੈਣ ਕਈ ਵਾਰੀ ਮੋਮੋਸ ਆਪਾਂ ਬਣਾਉਂਦੇ ਆ, ਕਿਸੇ ਵੀ ਫਲੇਵਰ ਦੇ ਬਣਾਉਂਦੇ ਆ। ਅੱਜ ਮੈਂ ਸਿਰਫ ਸੋਇਆ ਮੋਮੋਸ ਬਣਾ ਰਿਹਾ ਸੀ ਅਤੇ ਮੈਂ ਇਹਨਾਂ ਨੂੰ ਪੈਕਿੰਗ ਸਿਸਟਮ, ਮੇਰੇ ਤੋਂ ਪਹਿਲਾਂ ਜਿਹੜੀ ਵੀਡੀਓ ਸੀ ਉਹਦੇ ਵਿੱਚ ਵਧੀਆ ਮਤਲਬ ਕਿ ਨਹੀਂ ਸੀ ਵੀਡੀਓ ਬਣੀ, ਅਤੇ ਅੱਜ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਕਿੱਦਾਂ ਆਪਾਂ ਉਹਨੂੰ ਬਣਾਉਣੇ ਨੇ। ਇੱਕ ਸਾਈਡ ਤੋਂ ਸ਼ੁਰੂਆਤ ਕਰਨੀ ਹੈ ਜੀ ਫੋਲਡ ਕਰਨ ਦੀ, ਫਿਰ ਦੂਜੀ ਸਾਈਡ ਤੋਂ ਪਕੜਦੇ ਜਾਣਾ ਅਤੇ ਇੱਦਾਂ ਹੌਲੀ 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 ਥੋੜ੍ਹਾ ਜਿਹਾ ਪਾਣੀ ਪਹਿਲਾਂ ਲਾ ਲੈਣਾ ਅਤੇ ਸਟਫਿੰਗ ਓਨੀ ਕੁ ਰੱਖਣੀ ਜਿੰਨੀ ਕੁ ਉਹ ਉਹਦੇ ਵਿੱਚ ਪਰਫੈਕਟ ਤੁਹਾਡੇ ਜਿਹੜੀ ਸ਼ੀਟ ਹੈ, ਮੋਮੋ ਸ਼ੀਟ, ਉਹਦੇ ਵਿੱਚ ਰੱਖੀ ਜਾਵੇ। ਪਹਿਲਾਂ ਲਓ ਜੀ, ਸਾਈਡ 'ਤੇ ਆਪਾਂ ਲਾ ਲਿਆ ਪਾਣੀ, ਫਿਰ ਹੁਣ ਆਪਾਂ ਇਹਦੇ ਵਿੱਚ ਰੱਖ ਲਈ ਸਟਫਿੰਗ ਅਤੇ ਫਿਰ ਹੁਣ ਦੇਖੋ ਇੱਕ ਸਾਈਡ ਤੋਂ ਫੜਨਾ ਜੀ। ਹੁਣ ਮੈਂ ਹੋਰ ਤਰ੍ਹਾਂ ਦਾ ਬਣਾ ਕੇ ਦਿਖਾ ਰਿਹਾ ਤੁਹਾਨੂੰ। ਪਹਿਲਾਂ ਜੋ ਸਿੰਪਲ ਵਾਲਾ ਬਣਾਇਆ ਸੀ, ਇਹ ਥੋੜ੍ਹਾ ਜਿਹਾ ਖੁੱਲ੍ਹ ਗਿਆ, ਇਹਦੇ ਉੱਤੇ ਸਟਫਿੰਗ ਲੱਗ ਗਈ ਸੀ। ਤੁਸੀਂ ਧਿਆਨ ਰੱਖਣਾ ਹੈ ਜੀ ਕਿ ਇਹਦੇ ਵਿੱਚ ਮੋਮੋਸਾਂ ਦੀ ਸਟਫਿੰਗ ਨਾ ਪਾਣੀ ਵਾਲੀ ਜਗ੍ਹਾ 'ਤੇ ਲੱਗੇ। ਲਓ ਜੀ, ਇਹ ਥੋੜ੍ਹਾ ਜਿਹਾ ਮੈਥੋਂ ਔਖਾ ਹੋ ਰਿਹਾ ਸੀ ਅਤੇ ਫਿਰ ਮੈਂ ਉੱਦਾਂ ਦੀ ਉੱਦਾਂ ਹੀ ਬਣਾ ਦਿੱਤਾ ਪਹਿਲਾਂ ਜਿਵੇਂ ਬਣਾਇਆ ਸੀ। ਇੱਕ ਸਾਈਡ ਤੋਂ ਚੱਕ ਕੇ ਅਤੇ ਦੂਜੀ ਸਾਈਡ 'ਤੇ ਫੋਲਡ ਨਾਲ ਨਾਲ ਲਗਾਉਂਦੇ ਜਾਣਾ। ਮੈਂ ਅੱਜ ਹੋਰ ਵੀ ਤਰ੍ਹਾਂ ਦੇ ਨਾਲ ਪੈਕ ਕਰਕੇ ਦਿਖਾਊਂਗਾ। ਜਿਹੜਾ ਇਹ ਤਰੀਕਾ ਤੁਹਾਨੂੰ ਸੌਖਾ ਲੱਗਦਾ ਹੈ, ਤੁਸੀਂ ਉਸ ਤਰੀਕੇ ਨਾਲ ਬਣਾ ਲੈਣਾ ਜੀ। ਲਓ ਜੀ, ਹੁਣ ਫਿਰ ਆਪਾਂ ਦੂਸਰੀ ਤਰ੍ਹਾਂ ਆਪਾਂ ਭਰ ਕੇ ਦਿਖਾਵਾਂਗੇ ਜੀ। ਲਓ ਜੀ, ਇੱਦਾਂ ਇੱਕ ਸਾਈਡ 'ਤੇ ਫੋਲਡ ਕਰਦੇ ਜਾਣਾ ਅਤੇ ਇੱਕ ਸਾਈਡ ਜੀ 'ਤੇ ਜਗ੍ਹਾ ਛੱਡ ਦੇਣੀ ਅਤੇ ਫਿਰ ਉਹਦੇ ਨਾਲ ਜਾ ਕੇ ਸਾਰਾ ਕੁਛ ਇਕੱਠਿਆਂ ਕਰ ਦੇਣਾ ਅਤੇ ਸੈਂਟਰ 'ਚ ਜਗ੍ਹਾ ਬਣਾ ਦੇਣੀ ਅਤੇ ਇੱਦਾਂ ਇੱਕ ਮੋਮੋਸ ਦੀ ਅਲੱਗ ਸ਼ੇਪ ਹੋਰ ਬਣ ਕੇ ਤਿਆਰ ਹੋ ਜਾਊਗੀ। ਇਹਦੇ ਅੰਦਰ ਤੱਕ ਸਟੀਮ ਚੱਲ ਜਾਂਦੀ ਹੈ ਜੀ। ਜਿਹੜੇ ਵੀਰ ਭੈਣ ਪਹਿਲੀ ਵਾਰੀ ਸਾਡੇ ਚੈਨਲ 'ਤੇ ਜੁੜ ਰਹੇ, ਫਿਰ ਬੇਨਤੀ ਹੈ ਕਿ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਜੀ। ਲਓ ਜੀ, ਹੁਣ ਹੋਰ ਮੈਂ ਫਿਰ ਇੱਦਾਂ ਹੀ ਪਹਿਲਾਂ ਵਾਂਗੂ ਤਰੀਕੇ ਨਾਲ ਭਰ ਕੇ ਦਿਖਾ ਰਿਹਾ, ਜਿਹੜਾ ਮੈਥੋਂ ਪਹਿਲਾਂ ਨਹੀਂ ਸੀ ਲੱਗਿਆ। ਅਤੇ ਇਹਦੇ ਸਾਈਡਾਂ 'ਤੇ ਆਪਾਂ ਪਾਣੀ ਲਾ ਕੇ ਪਹਿਲਾਂ ਇੱਕ ਸਾਈਡ ਨੂੰ ਵਿਚਕਾਰੋਂ ਜੋੜ ਲੈਣਾ, ਫਿਰ ਸਾਈਡਾਂ ਜਿਹੜੀਆਂ ਬਚੀਆਂ ਨੇ ਉਹਨਾਂ ਨੂੰ ਆਪਸ 'ਚ ਜੋੜ ਦੇਣਾ ਇਸ ਤਰ੍ਹਾਂ ਜੀ। ਅਤੇ ਇਹ ਇੱਕ ਆਪਣੇ ਪਲੱਸ ਦੇ ਸਿੰਬਲ ਵਾਲਾ ਬਣ ਜੂਗਾ ਅਤੇ ਇਹ ਬਹੁਤ ਹੀ ਸਭ ਤੋਂ ਆਸਾਨ ਵਾਲਾ ਹੈ। ਤਿਤਲੀ ਦੀ ਤਰ੍ਹਾਂ ਬਹੁਤ ਵਧੀਆ ਬਣ ਜਾਂਦਾ ਅਤੇ ਇਹਦੇ 'ਚ ਸਟਫਿੰਗ ਵੀ ਜ਼ਿਆਦਾ ਭਰੀ ਜਾਂਦੀ ਜੀ। ਤੁਹਾਡੇ ਕੋਲ ਜਿਹੜਾ ਸੌਖਾ ਬਣਦਾ ਤੁਸੀਂ ਉਹ ਬਣਾ ਲੈਣੇ ਆ। ਅਤੇ ਇਸ ਤੋਂ ਇਲਾਵਾ ਤੁਸੀਂ ਹੋਰ ਇਹਦੀ ਸਟਫਿੰਗ ਦੀ ਅਤੇ ਇਹਨਾਂ ਨੂੰ ਸਟੀਮ ਕਰਨ ਦੀ, ਇਹਨਾਂ ਨੂੰ ਫਰਾਈ ਕਰਨ ਦੀ ਜਾਂ ਇਹਨਾਂ ਦੀ ਸੌਸ ਦੀ ਰੈਸਪੀ ਸਿੱਖਣੀ ਤਾਂ ਤੁਸੀਂ ਮੇਰੇ YouTube channel 'ਤੇ ਜਾ ਕੇ ਦੇਖ ਸਕਦੇ ਹੋ, ਫੁੱਲ ਵੀਡੀਓ ਦੇਖ ਸਕਦੇ ਹੋ। ਹੁਣ ਮੇਰੇ ਕੋਲ ਸਮਾਂ ਥੋੜ੍ਹਾ ਜਿਹਾ ਘੱਟ ਸੀਗਾ ਅਤੇ ਵੀਡੀਓ ਅਪਲੋਡ ਨਹੀਂ ਹੋ ਰਹੀ ਸੀ, ਅਤੇ ਮੈਂ ਇਸ ਕਰਕੇ ਅੱਜ ਸਿਰਫ ਮੋਮੋਸ ਪੈਕ ਕਰਨ ਦੀ ਜੋ ਵਿਧੀ ਦਿਖਾਈ ਹੈ ਜੀ। ਲਓ ਜੀ, ਆਪਾਂ ਇਹਦੇ ਨਾਲ ਦਾ ਇੱਕ ਹੋਰ ਬਣਾ ਲਿਆ।
ਹੁਣ ਹੋਰ ਆਪਾਂ ਹੋਰ ਹੋਰ ਤਰ੍ਹਾਂ ਦੇ ਬਣਾ ਕੇ ਦਿਖਾਵਾਂਗੇ ਤੁਹਾਨੂੰ ਜੀ। ਪਹਿਲਾਂ ਜਿਵੇਂ ਆਪਾਂ ਪੈਕ ਕੀਤੇ, ਉੱਦਾਂ ਦੇ ਕਰਕੇ ਦਿਖਾਵਾਂਗੇ। ਲਓ ਜੀ, ਉਹ ਮੇਰੇ ਤੋਂ ਸਹੀ ਨਹੀਂ ਬਣ ਰਿਹਾ ਸੀ ਤੇ ਆਪਾਂ ਇੱਕ ਪੋਟਲੀ ਟਾਈਪ ਬਣਾਤਾ। ਤੁਸੀਂ ਇੱਦਾਂ ਵੀ ਬਣਾ ਸਕਦੇ ਹੋ, ਜਿਵੇਂ ਤੁਹਾਨੂੰ ਆਸਾਨੀ ਲੱਗਦੀ ਹੈ ਉੱਦਾਂ ਦੀ ਬਣਾ ਲੈਣੇ ਨੇ। ਲਓ ਜੀ, ਹੁਣ ਫਿਰ ਆਪਾਂ ਪਹਿਲਾਂ ਵਾਲੇ ਤਰੀਕੇ ਨਾਲ ਬਣਾਵਾਂਗੇ। ਇਹ ਮੈਂ ਸਟਫਿੰਗ ਲਈ ਸਾਈਡ 'ਤੇ ਕੀਤਾ ਪਾਣੀ ਲਾ ਕੇ, ਤੇ ਹੁਣ ਫਿਰ ਆਪਾਂ ਇੱਕ ਸਾਈਡ ਤੋਂ ਚੱਕਣਾ, ਦੂਜੀ ਸਾਈਡ 'ਤੇ ਜੋੜ ਦੇਣਾ, ਦੂਜੀ ਸਾਈਡ ਤੋਂ ਚੱਕਣਾ ਤੇ ਉੱਧਰ ਵਾਲੀ ਸਾਈਡ 'ਤੇ ਜੋੜ ਦੇਣਾ। ਬਸ ਇੱਦਾਂ ਹੀ ਕਰਦੇ ਹੋਏ ਸਾਰੇ ਮੋਮੋਸ ਆਪਾਂ ਪੈਕ ਕਰ ਲੈਣੇ ਨੇ ਜੀ। ਲਓ ਜੀ, ਫਿਰ ਮੈਂ ਉੱਦਾਂ ਬਣਾ ਰਿਹਾ, ਥੋੜ੍ਹੀ ਜਿਹੀ ਵੀਡੀਓ ਸਾਈਡ 'ਤੇ ਜਾ ਰਹੀ ਹੈ। ਲਓ ਜੀ, ਇੱਥੋਂ ਸ਼ੁਰੂਆਤ ਕਰਨੀ ਸਿੰਪਲ, ਆਹ ਸਭ ਤੋਂ ਸਿੰਪਲ ਹੈ। ਪਾਣੀ ਲਾ ਕੇ ਆਪਾਂ ਸਿੰਪਲ ਹੀ ਕਚੌਰੀ ਤਰ੍ਹਾਂ ਜੋੜ ਦੇਣਾ ਜੀ। ਲਓ ਜੀ, ਆਹ ਸਭ ਤੋਂ ਸਿੰਪਲ ਹੈ ਜੀ। ਇੱਕ ਵਾਰੀ ਫਿਰ ਬੇਨਤੀ ਹੈ, ਜਿਹੜੇ ਵੀਰ ਭੈਣ ਸਾਡੇ ਚੈਨਲ 'ਤੇ ਪਹਿਲੀ ਵਾਰ ਜੁੜ ਰਹੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਨਵੀਆਂ ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ ਜੀ। ਲਓ ਜੀ, ਆਪਣੇ ਮੋਮੋਸ ਬਣ ਕੇ ਰੈਡੀ ਨੇ। ਲਓ ਜੀ, ਆਹ ਇੱਕ ਹੋਰ ਸਿੰਪਲ ਜਿਹਾ ਤਰੀਕਾ ਹੈ। ਇਹ ਸਾਈਡ ਤੋਂ ਆਪਾਂ ਨੇ ਰਾਊਂਡ ਕਰਕੇ ਤੇ ਦੂਜੀ ਸਾਈਡ 'ਤੇ ਚਿਪਕਾਉਂਦੇ ਜਾਣਾ, ਇੱਕ ਸਾਈਡ ਤੋਂ ਰਾਊਂਡ ਕਰਕੇ ਦੂਜੀ ਸਾਈਡ 'ਤੇ ਚਿਪਕਾਉਣਾ ਜਾਂਦਾ। ਇਹ ਵੀ ਬਹੁਤ ਆਸਾਨ ਰੈਸਪੀ ਹੈ। ਲਓ ਜੀ, ਆਪਣੇ ਇਸ ਤਰ੍ਹਾਂ ਦੇ ਵੱਖ ਵੱਖ ਸ਼ੇਪ ਦੇ ਬਣਾਏ ਆ। ਤੁਹਾਨੂੰ ਜਿਹੜੇ ਮੈਨੂੰ ਇਹ ਵਾਲਾ ਸਭ ਤੋਂ ਸਿੰਪਲ ਲੱਗਦਾ ਜਿਹੜਾ।